ਲੱਸੀ ਪਾਇਓ ਜੀ।
ਅੱਜ ਤਾਂ ਲੱਸੀ ਲੈਣ ਆ ਗਏ, ਕੱਲ ਤੋਂ ਨਾ ਆਇਓ।
ਕਿਉਂ?
ਬਸ ਸਾਡੇ ਪੀਣ ਜੋਗੀ ਹੁੰਦੀ ਹੈ ਲੱਸੀ।
ਅੱਛਾ, ਤਾਈਓ ਲੱਸੀ ਲੈਣ ਆਉਂਦਾ ਵਾਰੀ ਵਾਰੀ, ਸਤਿ ਸ੍ਰੀ ਅਕਾਲ ਵੀ ਤਾਈਓ ਬੁਲਾਉਂਦਾ ਇਹ। ਗੁਰਪ੍ਰੀਤ ਪੁੱਤ।
ਹਾਂਜੀ ਡੈਡੀ।
ਮਾੜੀ ਗੱਲ ਸੁਣੋ ਪੁੱਤ।
ਹਾਂਜੀ।
ਬੇਟਾ, ਕੱਲ ਨੂੰ ਆ ਮੁੰਡੇ ਨੂੰ ਲੱਸੀ ਨਹੀਂ ਪਾਉਣੀ।
ਡੈਡੀ, ਮੈਂ ਤਾਂ ਰੋਜ਼ ਜਵਾਬ ਦਿੰਨੀ ਆ ਲੱਸੀ ਨੂੰ, ਇਹ ਤਾਂ ਬੇਸ਼ਰਮ ਆ, ਰੋਜ਼ ਆ ਖੜਦਾਗਾ।
ਬੇਟੇ, ਇਹਨਾਂ ਇਹ ਮੁੰਡੇ ਦੀ ਨੀਤ ਮੈਨੂੰ ਸਹੀ ਨਹੀਂ ਲੱਗਦੀ ਇਹਦੀ।
ਡੈਡੀ, ਅੱਜ ਮੈਂ ਇਹਨੂੰ ਪੂਰਾ ਠੋਕ ਕੇ ਕਹਿਤਾ ਵੀ ਭਾਈ, ਕੱਲ੍ਹ ਨੂੰ ਸਾਡੇ ਲੱਸੀ ਨਹੀਂ ਹੈਗੀ, ਲੈਣ ਆਈ। ਜੇ ਕੱਲ੍ਹ ਨੂੰ ਲੱਸੀ ਲੈਣ ਆਇਆ, ਤੁਸੀਂ ਆਪੇ ਸਮਝ ਲਿਓ।
ਕੋਈ ਨਹੀਂ ਪੁੱਤ, ਕੱਲ ਨੂੰ ਆਉਣ ਦੇ ਨੂੰ, ਫਿਰ ਮੈਂ ਸਮਝਾਉਂ ਕਿਸੇ ਦੇ ਘਰੇ ਕਿਵੇਂ ਮੈਲੀ ਅੱਖ ਰੱਖੀ ਦੀ ਹੁੰਦੀ ਹੈ।
ਡੈਡੀ, ਮੇਰਾ ਮੁੰਡਾ ਲੱਸੀ ਲੈਣ ਆਇਆ ਅੱਜ ਫੇਰ।
ਪ੍ਰੀਤਮ ਸਿੰਘ, ਹਾਂ, ਘਰੇ ਆਓ ਥੋੜਾ ਜਿਹਾ ਜਲਦੀ, ਕੰਮ ਬਹੁਤ ਜ਼ਰੂਰੀ ਹੈ, ਗੱਲ ਕਰਨੀ ਹੈ ਤੁਹਾਡੇ ਨਾਲ ਕੋਈ ਜ਼ਰੂਰੀ। ਹਾਂਜੀ ਕਾਕਾ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕਿਵੇਂ ਆਏ?
ਲੱਸੀ ਲੱਸੀ ਲੈ ਕੇ ਜਾਣੀ ਸੀ।
ਲੱਸੀ ਕੱਲ ਤੁਹਾਨੂੰ ਜਵਾਬ ਦਿੱਤਾ ਸੀ ਵੀ ਲੱਸੀ ਰੜਕਣੀ ਬੰਦ ਕਰਤੀ।
ਚਲੋ ਕੋਈ ਗੱਲ ਨਹੀਂ ਫਿਰ ਮੈਂ
ਨਹੀਂ ਨਹੀਂ ਕਾਕਾ ਜੀ, ਜਾਓ ਨਾ, ਆਪਾਂ ਗੱਲ ਕਰਨੀ ਆ ਦੋ ਮਿੰਟ, ਆ ਜਾਓ ਅੰਦਰ ਆਓ ਮਾੜਾ ਜਿਹਾ।
ਮੈਂ ਮੈਨੂੰ ਥੋੜਾ ਜ਼ਰੂਰੀ ਕੰਮ ਹੈ ਜੀ।
ਕੋਈ ਗੱਲ ਨਹੀਂ, ਮੇਰਾ ਉਦੋਂ ਵੀ ਜ਼ਰੂਰੀ ਕੰਮ ਆ, ਕੋਈ ਗੱਲ ਨਹੀਂ, ਆ ਜਾਓ ਆ ਜਾਓ ਆ ਜਾਓ।
ਹਾਂਜੀ ਅੰਕਲ ਜੀ, ਕੀ ਗੱਲ ਕਰਨੀ ਸੀ?
ਰੁਕੋ ਦੋ ਮਿੰਟ, ਕੋਈ ਗੱਲ ਨਹੀਂ, ਤੁਹਾਡਾ ਡੈਡੀ ਆ ਰਿਹਾ, ਕਰਦੇ ਹਾਂ ਗੱਲ ਆਪਾਂ।
ਇਹੋ ਜਿਹੀ ਕੀ ਗੱਲ ਕਰਨੀ ਸੀ?
ਕੋਈ ਗੱਲ ਨਹੀਂ, ਰੁਕੋ ਦੋ ਮਿੰਟ।
ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੂੰ ਕਰਮ ਉਰੇ ਕਿਵੇਂ ਬੈਠਾ?
ਕੋਈ ਨਹੀਂ, ਬੈਠੋ, ਕਰਦੇ ਹਾਂ ਗੱਲ ਆਪਾਂ।
ਹਾਂਜੀ, ਦੱਸੋ।
ਤੁਹਾਨੂੰ ਇਹ ਪਤਾ ਵੀ ਆਪਣੀ ਯਾਰੀ ਦੋਸਤੀ ਕਿੱਦਾਂ ਪਈ ਸੀ?
ਹਾਂਜੀ ਬਾਈ ਜੀ, ਉਹ ਦਿਨ ਮੈਂ ਕਿਵੇਂ ਭੁੱਲ ਸਕਦਾ? ਤੁਸੀਂ ਮੇਰੀ ਭੈਣ ਦੀ ਇੱਜ਼ਤ ਬਚਾਉਣ ਖਾਤਰ ਛੇ ਮਹੀਨਿਆਂ ਦੀ ਜੇਲ੍ਹ ਵੀ ਕੱਟੀ।
ਹੁਣ ਤੂੰ ਇਹ ਸੋਚ, ਜੇ ਮੈਂ ਤੇਰੀ ਭੈਣ ਦੀ ਇੱਜ਼ਤ ਬਚਾਉਣ ਖਾਤਰ ਛੇ ਮਹੀਨੇ ਦੀ ਜੇਲ੍ਹ ਕੱਟ ਸਕਦਾ, ਤਾਂ ਮੈਂ ਆਪ ਦੀ ਇੱਜ਼ਤ ਬਚਾਉਣ ਖਾਤਰ ਕੀ ਕਰ ਸਕਦਾ?
ਬਾਈ ਜੀ, ਮੈਂ ਤੁਹਾਡੀ ਗੱਲ ਨਹੀਂ ਸਮਝਿਆ।
ਪ੍ਰੀਤਮ ਸਿਆਂ, ਮੈਂ ਗੱਲ ਤੈਨੂੰ ਨਹੀਂ ਸਮਝਾਉਣੀ, ਮੈਂ ਤੇਰੇ ਬੇਟੇ ਕਰਮੇ ਨੂੰ ਸਮਝਾਉਣੀ ਆ। ਦੇ ਕਾਕਾ, ਸਾਡੀ ਆ ਲਿਹਾਜ਼ ਪੁਰਾਣੀ, ਮੈਂ ਨਹੀਂ ਚਾਹੁੰਦਾ ਸਾਡੀ ਲਿਹਾਜ਼ ਦਾ ਤੂੰ ਨਜਾਇਜ਼ ਫਾਇਦਾ ਉਠਾਵੇਂ ਤੇ ਸਾਡੇ ਘਰ ਵੱਲ ਮਾੜਾ ਤੱਕੇ।
ਤੈਨੂੰ ਆਹ ਕਰਤੂਤਾ ਕਰਦੇ ਨੂੰ ਸ਼ਰਮ ਨਹੀਂ ਆਈ ਕੰਜਰਾ? ਸਾਡੀ ਯਾਰੀ ਦੀਆਂ ਤਾਂ ਪੰਜ ਪਿੰਡ ਸੌਹਾਂ ਖਾਂਦੇ ਨੇ। ਚੱਲ ਹੁਣੀ ਮਾਫੀ ਮੰਗ।
ਅੰਕਲ ਜੀ, ਮੈਥੋਂ ਗਲਤੀ ਹੋ ਗਈ ਜੀ, ਮੈਨੂੰ ਮਾਫ ਕੀਤਾ ਜਾਵੇ। ਅੱਜ ਤੋਂ ਬਾਅਦ ਮੈਂ ਤੁਹਾਡੇ ਘਰ ਵੱਲ ਕਦੇ ਮੈਲੀ ਅੱਖ ਨਹੀਂ ਰੱਖੂੰਗਾ।
ਕਾਕਾ, ਕੱਲੇ ਸਾਡੇ ਘਰ ਵੱਲ ਨਹੀਂ, ਕਿਸੇ ਦੇ ਵੀ ਘਰੇ ਜਾਣਾ ਤਾਂ ਨੀਤ ਸਾਫ਼ ਰੱਖ ਕੇ ਜਾਣਾ।